ਨੂੰ ਲੜਨਾ ਇਹ ਸਾਡੇ ਤੇ ਆ। ਹੁਣ ਇਹ ਸਾਨੂੰ ਗੁਲਾਮੀ ਨੂੰ ਗਲੋਂ ਲਾਹੁਣਾ ਪੈਣਾ।
ਜਿਹੜਾ ਕਿਸਾਨੀ ਦਾ ਵੱਡੇ ਪੱਧਰ ਤੇ ਮੁੱਦਾ ਹੈ, ਇਹਨਾਂ ਨੇ ਤੁਹਾਨੂੰ ਸ਼ੋਅ ਨਹੀਂ ਹੋਣ ਦੇਣਾ।
ਇਨਕਲਾਬ, ਇਨਕਲਾਬ!
ਕੇਂਦਰ ਸਰਕਾਰ ਵੱਲੋਂ ਪਾਸ ਕੀਤੇ ਗਏ ਖੇਤੀਬਾੜੀ ਆਰਡੀਨੈਂਸ, ਜੋ ਹੁਣ ਕਾਨੂੰਨ ਦਾ ਹਿੱਸਾ ਨੇ, ਉਸ ਦੇ ਖਿਲਾਫ ਜਿੱਥੇ ਪੰਜਾਬ ਦਾ ਕਿਸਾਨ ਸੜਕਾਂ ਤੇ ਹੈ, ਉੱਥੇ ਹੀ ਉਹਨਾਂ ਦੇ ਹੱਕ ਦੇ ਵਿੱਚ ਪੰਜਾਬੀ ਗਾਇਕਾਂ ਤੇ ਪੰਜਾਬੀ ਫਿਲਮ ਸਟਾਰਸ ਵੀ ਲਗਾਤਾਰ ਕਿਸਾਨ ਦੇ ਨਾਲ ਪ੍ਰਦਰਸ਼ਨਾਂ ਦੇ ਵਿੱਚ ਹਿੱਸਾ ਲੈ ਰਹੇ ਨੇ। ਤੇ ਅੱਜ ਇਹਨਾਂ ਕਲਾਕਾਰਾਂ ਵੱਲੋਂ ਸ਼ਹੀਦ ਭਗਤ ਸਿੰਘ ਦੇ ਜਨਮ ਦਿਹਾੜੇ ਨੂੰ ਸਮਰਪਿਤ ਪਗੜੀ ਸੰਭਾਲ ਜੱਟਾ ਦੇ ਨਾਂ ਤੇ ਨੌਜਵਾਨਾਂ ਦੀ ਰੈਲੀ ਕੱਢੀ ਗਈ ਤੇ ਜ਼ਿਲ੍ਹਾ ਗੁਰਦਾਸਪੁਰ ਦੇ ਬਟਾਲਾ 'ਚ ਅੰਮ੍ਰਿਤਸਰ ਪਠਾਨਕੋਟ ਹਾਈਵੇ ਤੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਰੋਸ ਪ੍ਰਦਰਸ਼ਨ ਵਿੱਚ ਪੰਜਾਬ ਦੇ ਨਾਮਵਰ ਗਾਇਕਾਂ ਤੇ ਅਦਾਕਾਰਾਂ ਨੇ ਹਿੱਸਾ ਲਿਆ, ਜਿਸ ਵਿੱਚ ranjit bawa, harbhajan maan, ਤਰਸੇਮ ਜੱਸੜ, ਦੀਪ ਸਿੱਧੂ, ammy virk, kulwinder billa, ਹਰਜੀਤ ਹਰਮਨ ਤੇ kanwar grewal ਵਰਗੇ ਨਾਂ ਸ਼ਾਮਿਲ ਨੇ। ਇਸ ਮੌਕੇ ਤੇ ranjit bawa ਨੇ ਦੱਸਿਆ ਕਿ ਇਸ ਬਿੱਲ ਦਾ ਸਮਰਥਨ ਕਰਨ ਵਾਲਿਆਂ ਦਾ ਅੱਜ ਭਾਂਡਾ ਭੰਨਾਂਗੇ।
ਜ਼ੋਰਦਾਰ ਤਾੜੀ ਤੁਸੀਂ ਪੰਜਾਬ ਦੇ ਮੀਡੀਆ ਲਈ ਲਾਓ ਪਹਿਲਾਂ ਤਾਂ, ਕਿਉਂਕਿ ਜਿੰਨੀ ਆਵਾਜ਼ ਇਸ ਮੀਡੀਆ ਨੇ ਚੁੱਕੀ ਆ, ਮੈਂ ਦੱਸ ਦਿੰਦਾ ਆਪਣੇ ਪੰਜਾਬ ਦੇ ਮੀਡੀਆ ਦੀ ਕਿ ਇਹਨਾਂ ਨੇ ਲਗਾਤਾਰ ਪਿਛਲੇ 15 ਦਿਨਾਂ ਤੋਂ ਕਿਸਾਨਾਂ ਦੀ ਆਵਾਜ਼ ਜਿਹੜੀ ਆ ਗਲੀ ਗਲੀ, ਸੜਕ ਸੜਕ ਜਾ ਕੇ ਜਿਹੜੀ ਇਹ ਚੁੱਕ ਰਹੇ ਆ। ਬਹੁਤ ਧੰਨਵਾਦ ਸਾਰੇ ਮੀਡੀਆ ਦਾ। ਔਰ ਅੱਜ ਅਸੀਂ ਇੱਥੇ ਲਾਹਨਤਾਂ ਪਾਵਾਂਗੇ ਉਹਨਾਂ ਸਾਰੇ ਲੋਕਾਂ ਨੂੰ ਜਿਨ੍ਹਾਂ ਜਿਨ੍ਹਾਂ ਨੇ ਇਸ ਬਿੱਲ ਦੇ ਵਿੱਚ ਹੱਕ ਦੇ ਵਿੱਚ ਜਿਹੜੇ ਆਏ ਆ, ਭਾਵੇਂ ਉਹ ਕੋਈ ਵੀ ਹੋਵੇ।
ammy virk ਨੇ ਇਸ ਮੌਕੇ ਤੇ ਅਡਾਨੀ ਦੇ ਮੋਗਾ ਵਾਲੇ ਸਟੋਰੇਜ ਹਾਊਸ ਤੇ ਚੁਟਕੀ ਲਈ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੋਟਾ ਮੋਟਾ ਤੁਹਾਨੂੰ ਸਾਰਿਆਂ ਨੂੰ ਇਹਨਾਂ ਗੱਲਾਂ ਬਾਰੇ ਪਤਾ ਲੱਗ ਗਿਆ ਹੋਣਾ, ਜਾਂ ਜਿਹਨਾਂ ਨੂੰ ਨਹੀਂ ਪਤਾ ਉਹ ਜਿਨ੍ਹਾਂ ਨੂੰ ਪਤਾ ਉਹਨਾਂ ਤੋਂ ਪੁੱਛਿਓ। ਮੋਟੀ ਮੋਟੀ ਗੱਲ ਹੈ ਜਿਹੜਾ ਪਹਿਲਾਂ ਸਰਕਾਰ ਆਪਣੀਆਂ ਫਸਲਾਂ ਖਰੀਦਦੀ ਸੀ, ਉਹ ਹੁਣ ਪ੍ਰਾਈਵੇਟ ਕੰਪਨੀਆਂ ਦੇ ਹੱਥ ਕਰ ਲਿਆ, ਜਾਂ ਕੋਈ ਵੀ ਬੰਦਾ ਖਰੀਦ ਸਕਦਾ, ਜਾਂ ਆਪਾਂ ਜਿਹੜੀ ਵੇਚਣੀ ਹੈ ਭਾਵੇਂ ਇੱਧਰ ਜਾ ਕੇ ਹਰਿਆਣਾ ਜਾ ਕੇ ਵੇਚੀਏ, ਚਾਹੇ ਰਾਜਸਥਾਨ ਚਾਹੇ ਸਾਊਥ ਜਾ ਕੇ ਵੇਚੀਏ। ਤੇ MSP ਦਾ ਮਸਲਾ ਵੀ ਜਿਹੜਾ ਘੱਟ ਤੋਂ ਘੱਟ ਕਿੰਨਾ ਰੇਟ ਹੋਊਗਾ, ਤੇ ਇਹਨਾਂ ਨੇ ਲਿਖਤਾ ਹੁਣ ਉਹਦੇ 'ਚ MSP ਲਿਖਤਾ ਵੀ ਉਹ ਐ ਨਹੀਂ ਲਿਖਿਆ ਇਹਨਾਂ ਨੇ ਕਿ ਆ 2000 ਆ ਕੇ 2500 ਆ, ਕੱਲ੍ਹ ਨੂੰ ਤਾਂ 500 ਕਹਿ ਦੇਣਗੇ। ਸੋ ਸਭ ਤੋਂ ਜਿਹੜਾ ਵੱਡਾ ਮਸਲਾ ਵੀ ਜਿਹੜੀ ਪਹਿਲਾਂ ਸਰਕਾਰੀ ਖਰੀਦ ਹੁੰਦੀ ਸੀ ਉਹ ਇਹਨਾਂ ਨੇ ਹੁਣ ਬੰਦ ਕਰਤੀ ਹੈ। ਤੇ ਉਸ ਤੋਂ ਬਾਅਦ 'ਚ ਇਹਨਾਂ ਨੇ ਤਿਆਰੀਆਂ ਵਾਹਵਾ ਚਿਰ ਤੋਂ ਕੀਤੀਆਂ। ਹੁਣ ਮੋਗੇ ਨੇ ਆਲਰੇਡੀ ਆਪਣਾ ਇੱਕ ਪਲਾਂਟ ਬਣਾਇਆ ਅਡਾਨੀਆਂ ਨੇ। ਆਹ ਅਡਾਨੀ ਤੇ ਮੇਰੇ ਗੱਲ ਚੇਤੇ ਆ ਗਈ, ਪਹਿਲਾਂ ਮੈਂ ਸਵੇਰੇ ਕੁੜਤਾ ਪਜਾਮਾ ਪਾਇਆ ਏਦਾਂ, ਮੱਖਣਾ ਦਾ ਬੜੀ ਟੌਰ ਕੱਢੀ ਆ।
ਆਂਹਦਾ ਕਿੱਥੇ ਚੱਲਿਆ? ਮਹਾਂ ਮਕਾਨ ਤੇ। ਆਂਹਦਾ ਕਿਹਦੀ? ਮਹਾਂ ਅਡਾਨੀਆਂ ਦੀ। ਤੇ ਉਹ ਸਵੇਰੇ ਸਵੇਰੇ ਮਾਂ ਚੱਲਦਾ ਚੰਗੇ ਕੰਮ ਆ ਗਿਆ। ਫਿਰ ਮੈਂ ਚਿੱਟਾ ਨਾ ਪਾ ਲਈ ਜਾਂ ਮਕਾਨ ਚੱਲਿਆ। ਆਂਹਦਾ ਠੀਕ ਆ, ਕੋਈ ਗੱਲ ਨਹੀਂ। ਤੇ ਹੁਣ ਇਹਨਾਂ ਨੇ ਮੋਗੇ ਬਣਾਇਆ ਆਲਰੇਡੀ, ਆਪਣਾ ਬਣਾਈ ਬੈਠੇ ਆ ਇਹ, ਜਿੱਥੇ ਇਹਨਾਂ ਨੇ ਸਾਰਾ ਕੁਝ ਸਟੋਰ ਕਰਨਾ ਆਪਣਾ ਵੱਖੋ ਵੱਖ ਤਰੀਕਿਆਂ ਨਾਲ। 40 ਲੱਖ ਜਿਹੜੀ ਉੱਥੇ ਅਨਾਜ ਦੀ ਬੋਰੀ ਇਹਨਾਂ ਨੇ ਇਕੱਠੀ ਕਰਕੇ ਰੱਖਣੀ ਆ। ਤੇ ਮੇਰੇ ਦਿਮਾਗ 'ਚ ਆਇਆ, ਮੈਂ ਕਿਹਾ ਖਰੇ ਉੱਥੇ ਚੱਲ ਆਪਣੀ ਲੇਬਰ ਲੱਗੂਗੀ, ਲੇਬਰ ਲਾਉਣਗੇ 10,000 ਬੰਦਾ, 15,000 ਬੰਦਾ, ਚੱਲ ਉਸ ਏਰੀਏ ਦਾ ਤੇ ਮੋਗੇ ਦਾ ਤੇ ਲੱਗੂਗਾ ਨਾ, ਜਿਹੜਾ ਬੇਰੁਜ਼ਗਾਰ ਆਪਦਾ ਕੰਮ ਲੱਗੂਗਾ। ਕਹਿੰਦਾ ਬਈ ਉੱਥੇ ਕੁੱਲ ਮਿਲਾ ਕੇ ਬੰਦੇ ਹੀ 10 ਰੱਖੇ ਆ ਉਹਨਾਂ ਨੇ, ਬਾਕੀ ਸਾਰਾ ਕੰਮ ਹੀ ਮਸ਼ੀਨੀ ਆ। ਤੇ ਲੇਬਰ ਨੂੰ ਵੀ ਮਾਰ ਆ, ਉਸ ਤੋਂ ਮੁੜ ਕੇ ਕਿਸਾਨੀ ਨੂੰ ਵੀ ਮਾਰ ਆ। ਸਾਰਾ ਕੁਝ ਆਪਣੇ ਹੱਥ ਹੈ ਕਿ ਆਪਾਂ ਇਹਨਾਂ ਨੂੰ ਕਰਨਾ ਕੀ ਹੈ। ਜੇ ਆਪਣੇ ਕੋਲ 10 ਕੁ ਦਿਨ ਹੈਗੇ ਆ, 10-12 ਦਿਨਾਂ ਦੇ ਵਿੱਚ ਵਾਢੀਆਂ ਸ਼ੁਰੂ ਹੋਣੀਆਂ, ਉਦੋਂ ਪਹਿਲਾਂ ਮੈਂ ਕਹਿੰਦਾ ਹਨੇਰੀਆਂ ਲਿਆ ਦੀਆਂ ਤੇ ਗੱਲ ਪਹੁੰਚ ਜੇ। ਗੱਲ ਪਹੁੰਚ ਤਾਂ ਗਈ ਹੈ ਤੇ ਉਹ ਬਸ ਉਹ ਕੰਨ ਤੇ ਜਿਹੜੀ ਜੂੰ ਸਰਕਣ ਵਾਲੀ ਗੱਲ ਰਹਿ ਗਈ ਆ। ਉਹ ਆਂਹਦੇ ਵੀ ਨਹੀਂ ਸਰਕਣੀ, ਉਹ ਸਰਕਾ ਦਿਓ ਮੈਂ ਨਾ। ਤੇ ਜਿੱਧਰ ਨੂੰ ਲੈ ਕੇ ਚੱਲੋਗੇ ਅਸੀਂ ਤੁਹਾਡੇ ਨਾਲ ਆ।
ਦੀਪ ਸਿੱਧੂ ਵੀ ਇਸ ਮੌਕੇ ਤੇ ਜੋਸ਼ 'ਚ ਦਿਖਾਈ ਦਿੱਤੇ।
ਪਰਸੋਂ ਲੜਨਾ ਇਹ ਸਾਡੇ ਤੇ ਆ ਹੁਣ, ਇਹ ਸਾਨੂੰ ਗੁਲਾਮੀ ਨੂੰ ਗਲੋਂ ਲਾਹੁਣਾ ਪੈਣਾ। ਮਿੱਤਰੋ, ਲੜਾਈ ਆ ਜਿਹੜੀ, ਸੰਘਰਸ਼ ਆ, ਉਹ ਸਿਦਕ ਨਾਲ ਹੀ ਨਿਭਾਏ ਜਾਂਦੇ ਆ। ਉੱਥੇ ਸਮਰਪਣ ਹੋ ਕੇ ਸਿਰ ਦੇਣੇ ਪੈਂਦੇ ਆ, ਸਿਰ ਤੋਂ ਬਿਨਾਂ ਸੰਘਰਸ਼ ਨਹੀਂ ਲੜੇ ਜਾਂਦੇ। ਤੇ ਇਹ ਧਾਰਨਾਵਾਂ, ਜਿਹੜਾ ਬਾਈ ਕਹਿੰਦਾ ਸੀ ਵੀ ਭਗਤ ਸਿੰਘ ਗਵਾਂਢੀਆਂ ਦੇ ਜੰਮੇ, ਇਹਨਾਂ ਧਾਰਨਾਵਾਂ ਨੂੰ ਤਿਆਗੋ, ਇਹਨਾਂ ਨੂੰ ਖੰਡਨ ਕਰੋ ਇਹਨਾਂ ਦਾ। ਇਹ ਸਾਨੂੰ ਭੰਬਲ ਭੂਸੇ ਚ ਪਾਉਣ ਨੂੰ ਧਾਰਨਾਵਾਂ ਬਣੀਆਂ। ਲੋ ਕਿਹੜਾ ਦੱਸੋ ਸਮਰਪਣ ਨਹੀਂ ਹੈ।
kulwinder billa ਨੇ ਗੀਤ ਰਾਹੀਂ ਆਪ ਭਗਤ ਸਿੰਘ ਬਣਨ ਦੀ ਸਲਾਹ ਦਿੱਤੀ।
ਸੁਣ ਕੇ ਮੇਰੇ ਵੀਰੋ, ਉਹ ਵੀ ਸੀ ਕਿਸੇ ਮਾਂ ਦਾ ਜਾਇਆ, ਜਿਹਨੇ ਦੇਸ ਆਜ਼ਾਦ ਕਰਾਇਆ। ਅਸੀਂ ਰਾਹ ਤੇਰੇ ਤੇ ਚੱਲਣਾ, ਕਰਦੇ ਵਾਅਦਾ ਭਗਤ ਸਿਆਂ। ਅੱਜ ਆਪ ਭਗਤ ਸਿੰਘ ਬਣੀਏ, ਨਾ ਆਖੀਏ ਆਜਾ ਭਗਤ ਸਿਆਂ। ਸਿਆਂ ਹੋ ਦਾਤੀ ਦਾ ਪਿਸਤੌਲ ਬਣਾ ਲੋ, ਮੋਢੇ ਕਹੀ ਦੀ ਰਫਲ ਟਿਕਾ ਲੋ। ਆਜੋ ਜਾਗੋ ਨੌਜਵਾਨੋ, ਮੁੜਕਿਆਂ ਦੀ ਤੁਹਾਨੂੰ ਸਹੁੰ ਕਿਸਾਨੋ। ਹੋ ਤੇਰੇ ਵਾਂਗੂ ਨਿਉਂਦਾ ਪਾਈਏ ਜ਼ਿਆਦਾ ਭਗਤ ਸਿਆਂ। ਅੱਜ ਆਪ ਭਗਤ ਸਿੰਘ ਬਣੀਏ, ਨਾ ਆਖੀਏ ਆ ਜਾ ਭਗਤ ਸਿਆਂ। ਇਹ ਜਿੱਥੇ ਬਾਬੇ ਨੇ, ਇਹ ਜਿੱਥੇ ਨਾਨਕ ਦਾ ਹਲ ਚੱਲਿਆ, ਤੇ ਕਿਵੇਂ ਜ਼ਮੀਨਾਂ ਛੱਡ ਦੀਏ ਬੱਲਿਆ। ਤੇ ਜਿੱਥੇ ਨਾਨਕ ਦਾ ਹਲ ਚੱਲਿਆ, ਕਿਵੇਂ ਜ਼ਮੀਨਾਂ ਛੱਡ ਦੀਏ ਬੱਲਿਆ। ਉਹ ਟਿੱਬੇ ਢਾਲ ਕੇ ਕੁੱਬੇ ਹੋ ਗਏ, ਵਿੱਚ ਜਵਾਨੀ ਬੁੱਢੇ ਹੋ ਗਏ। ਉਹ ਕਹੇ ਮੱਟ ਖੇਤਾਂ ਦਾ ਹੁੰਦਾ ਏ, ਜੱਟ ਰਾਜਾ ਓਏ ਭਗਤਾ।
ਉਹ ਕਿਵੇਂ ਵੇਖ ਲਈਏ ਲੱਥਦੀਆਂ ਪੱਗਾਂ, ਸੀਨਿਆਂ ਦੇ ਵਿੱਚ ਬਾਲ ਲੋ ਅੱਗਾਂ। ਉਹ ਕਿਵੇਂ ਵੇਖ ਲਈਏ ਲੱਥਦੀਆਂ ਪੱਗਾਂ, ਸੀਨਿਆਂ ਦੇ ਵਿੱਚ ਬਾਲ ਲੋ ਅੱਗਾਂ। ਅੰਨਦਾਤੇ ਲਈ ਖੜਨ ਦਾ ਵੇਲਾ, ਉਹ ਹੱਕਾਂ ਦੇ ਲਈ ਲੜਨ ਦਾ ਵੇਲਾ। ਉਹ ਕੌਣ ਤੋੜ ਦਊ ਖੇਤਾਂ ਨਾਲ ਮਲਾਜਾ ਭਗਤ ਸਿਆਂ। ਅੱਜ ਆਪ ਭਗਤ ਸਿੰਘ ਬਣੀਏ ਨਾ ਆਖੀਏ, ਆ ਜਾ ਭਗਤ ਸਿਆਂ। ਬਾਈ ਜੀ, ਸਭ ਨੂੰ ਅੱਜ ਲੋੜ ਹੈ, ਸਾਰੇ ਆਪਾਂ।
harbhajan maan ਵੀ ਇਸ ਮੌਕੇ ਤੇ ਸਭ ਨੂੰ ਜਾਗਰੂਕ ਕਰਦੇ ਦਿਖੇ।
ਐਪਲ ਦੀਆਂ ਘੜੀਆਂ ਬੰਨ੍ਹੀਆਂ, ਐਡੇ ਐਡੇ ਮਹੱਲ ਅਸੀਂ ਖੜੇ ਕਰ ਲਏ, ਕਿਉਂਕਿ ਅਸੀਂ ਤੁਹਾਡੀਆਂ ਵਿਆਹ ਸ਼ਾਦੀਆਂ ਦੇ ਵਿੱਚ ਖਾੜੇ ਲਾਏ, ਤੁਸੀਂ ਸਾਡੀਆਂ ਜੇਬਾਂ ਨੋਟਾਂ ਨਾਲ ਭਰਤੀਆਂ। ਤੇ ਅੱਜ ਜਦ ਤੁਹਾਡੀ ਜ਼ਿੰਦਗੀ ਮੌਤ ਦਾ ਸਵਾਲ ਆ ਤੇ ਤੁਹਾਡੇ ਪੁੱਤ ਬਣ ਕੇ, ਭਰਾ ਬਣ ਕੇ ਅਸੀਂ ਆਵਾਂਗੇ। ਅਸੀਂ ਤੁਹਾਡੇ ਨਾਲ ਤੁਰਾਂਗੇ। ਮੇਰੀ ਸਿਰਫ ਇੱਕ ਮਿੰਨਤ ਆ, ਮੇਰੀ ਹੱਥ ਬੰਨ੍ਹ ਕੇ ਏਕਾ ਰੱਖਿਓ। ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ, ਕੌਮਾਂ ਜਿੱਤ ਕੇ ਅੰਤ ਨੂੰ ਹਾਰੀਆਂ। ਮੈਂ ਬਹੁਤ ਤੁਹਾਡਾ ਭਰਾ, 28 ਸਾਲ ਤੁਸੀਂ ਮੈਨੂੰ ਮੇਰੇ ਗਾਣੇ ਨਹੀਂ ਹਿੱਟ ਕੀਤੇ, ਮੈਂ ਨਹੀਂ ਇਹਨਾਂ ਮੁਗਲਾਂ ਦੇ ਚੱਕਰਾਂ 'ਚ ਮੈਂ ਨਹੀਂ ਪੈਂਦਾ, ਪਰ ਮੈਨੂੰ ਤੁਸੀਂ ਇੱਥੇ ਬਿਠਾਇਆ, ਆਪਦਾ ਪੁੱਤ ਸਮਝਿਆ, ਆਪਦਾ ਭਰਾ ਸਮਝਿਆ, ਆਪਦਾ ਬੇਟਾ ਸਮਝਿਆ, ਆਪਦਾ ਵੱਡਾ ਵੀਰ ਸਮਝਿਆ, ਮੇਰੀਆਂ ਭੈਣਾਂ ਨੇ, ਮੇਰੀਆਂ ਮਾਵਾਂ ਨੇ ਪੁੱਤ ਸਮਝਿਆ। ਮੈਂ ਜ਼ਿੰਮੇਵਾਰੀ ਨਾਲ ਕੰਮ ਕੀਤਾ, ਇਹ ਸਮਝ ਕੇ ਕਿ ਇਹ ਗੀਤ ਮੇਰੀ ਭੈਣ ਨੇ ਨਹੀਂ, ਤੁਹਾਡੀਆਂ ਭੈਣਾਂ ਜਿਹੜੀਆਂ ਮੇਰੀਆਂ ਭੈਣਾਂ ਉਹਨਾਂ ਨੇ ਵੀ ਸੁਣਨਾ, ਤੁਹਾਡੀਆਂ ਮਾਵਾਂ ਨੇ ਸੁਣਨਾ। ਮੇਰੀ ਮਾਂ ਤਾਂ ਖੈਰ 77 ਚ ਮਰ ਗਈ ਸੀ, ਪੂਰੀ ਹੋ ਗਈ ਸੀ। ਔਰ ਮੈਂ ਅੱਜ ਇਹ ਧਰਨੇ ਵਿੱਚ ਨਿਕਲਿਆ, ਮੈਂ ਇਕੱਲਾ ਨਹੀਂ ਨਿਕਲਿਆ, ਮੇਰਾ ਕੈਨੇਡੀਅਨ ਬੋਰਨ, ਕੈਨੇਡਾ ਦਾ ਜੰਮਿਆ ਜਾਇਆ ਮੇਰਾ ਪੁੱਤ ਵੀ ਖੜਾ ਨਾਲ ਮੇਰੇ, ਅਵਕਾਸ਼ ਮਾਨ। ਸਾਰੇ ਕਲਾਕਾਰ ਤੁਹਾਡੇ ਨਾਲ ਆ। ਮੈਨੂੰ ਨਹੀਂ ਪਤਾ ਇਹਨੂੰ ਸੇਧ ਕਿਵੇਂ ਦੇਣੀ ਹੈ। ਇਹ 31 ਕਿਸਾਨ ਜਥੇਬੰਦੀਆਂ ਸੇਧ ਦੇਣ ਤੇ ਤੁਸੀਂ ਜ਼ੋਰ ਪਾਇਆ, ਜ਼ੋਰ ਪਾਉਣਾ ਤੁਸੀਂ ਲੀਡਰਾਂ ਦੀਆਂ ਮਿਨਿਸਟਰੀਆਂ ਛਡਾ ਕੇ ਸੜਕਾਂ ਤੇ ਲਿਆਤਾ। ਜਿਹੜੇ 117 ਨੇ ਐਮਐਲਏ, ਜਿਹੜੇ 13 ਐਮਪੀ ਆ, 7 ਰਾਜ ਸਭਾ ਵਾਲੇ ਆ, ਥਾਂ ਥਾਂ ਘੇਰੋ ਉਹਨਾਂ ਨੂੰ, ਉਹ ਅੱਗੇ ਮਰਨ, ਅਸੀਂ ਕਾਹਤੋਂ ਮਰੀਏ? ਕਿਹਨੇ ਪੰਜਾਬ ਨੂੰ ਇਸ ਹਨੇਰੇ ਦੇ ਵਿੱਚ ਪਾ ਲਿਆ? ਅਸੀਂ ਮਾਰਿਆ। ਕਿਉਂ ਆਹ ਸੋਹਣੇ ਜਵਾਨ ਲੀਡਰਾਂ ਦੇ ਮੁੰਡੇ ਏਸੀਆਂ ਦੇ ਕਮਰਿਆਂ 'ਚ ਬਹਿਣ ਤੇ ਇਹ ਮਰਨ ਕਾਹਤੋਂ?
ਇਹ ਸਮਝੋ, ਮੇਰੀ ਗੁਜ਼ਾਰਿਸ਼ ਆ ਤੁਹਾਨੂੰ, ਵਿਚਾਰੋ, ਹਰੇਕ ਦਾ ਵਿਚਾਰ ਪੜੋ, ਸੋਸ਼ਲ ਮੀਡੀਆ ਛੱਡ ਦਿਓ, ਫਿਲਮ ਵਾਲੇ ਗਾਉਣ ਵਾਲਿਆਂ ਦਾ ਖਹਿੜਾ ਤੋਂ ਇਹਨੂੰ ਫਰੋਲੋ ਨਿੱਤ, ਪੜੋ ਕੌਣ ਕੀ ਕਹਿੰਦਾ ਤੇ ਆਪ ਦਾ ਫੈਸਲਾ ਖੁਦ ਕਰੋ ਕਿ ਅਸੀਂ ਕਿਹਦੇ ਮਗਰ ਤੁਰਨਾ। ਪਾਰਟੀਆਂ ਨੂੰ 20 22 ਤੋਂ ਬਗੈਰ ਕੁਛ ਨਹੀਂ ਦੀਂਹਦਾ। ਮੈਂ ਲੀਡਰ ਨਹੀਂ ਬਣਨਾ। ਅੱਜ ਭਗਤ ਸਿੰਘ ਦੇ ਜਨਮ ਦਿਹਾੜੇ ਤੇ ਮੈਂ ਇੱਥੇ ਕਹਿ ਕੇ ਜਾ ਰਿਹਾ, ਮੈਂ ਕੋਈ ਚੋਣ ਨਹੀਂ ਲੜਨੀ ਜਦੋਂ ਤੱਕ ਮੇਰੀਆਂ ਲੱਤਾਂ ਭਾਰ ਝੱਲਦੀਆਂ, ਮੈਂ ਸਿਰਫ ਗਾਉਣਾ। ਮੈਂ ਇਹ ਕੰਮ ਲਈ ਜੰਮਿਆ। ਮੈਂ ਛੋਟੀ ਜਿਹੀ ਇੱਕ ਗਲਤੀ ਕੀਤੀ ਸੀ, 6 ਮਹੀਨੇ ਦੇ ਵਿੱਚ ਮੈਂ ਚੇਅਰਮੈਨੀ ਤੋਂ ਅਸਤੀਫਾ ਦੇ ਕੇ ਉਹ ਮਾਰੀ, ਉਹ ਤੋਂ ਬਗੈਰ 28 ਸਾਲਾਂ ਦੀ ਮੇਰੀ ਜ਼ਿੰਦਗੀ ਤੇ ਕੋਈ ਭੋਰਾ ਦਾਗ ਹੋਵੇ ਤਾਂ ਤੁਸੀਂ ਦੱਸ ਦਿਓ। ਅੱਜ ਪੰਜਾਬੀ ਮਾਂ ਦੀਆਂ ਬੋਲੀ ਦੀਆਂ ਗੱਲਾਂ ਮੈਂ ਅੱਜ ਤੋਂ 12 ਸਾਲ।
Kanwar Grewal ਨੇ ਆਪਣੇ ਗਾਣੇ ਰਾਹੀਂ ਪੰਜਾਬੀਆਂ ਨੂੰ ਸੰਭਲਣ ਦੀ ਸਲਾਹ ਦਿੱਤੀ।
ਹੁਣ ਫਿਰ ਉਦੋਂ ਬੋਲੇਗਾ ਉਹ ਜਦੋਂ ਆ ਧੌਣਾਂ ਤੇ ਚੜ ਗਏ। ਓਏ ਅੱਖਾਂ ਖੋਲ ਪੰਜਾਬ ਸਿਆਂ, ਉਹ ਤੇਰੇ ਘਰ ਚ ਲੁਟੇਰੇ ਵੜ ਗਏ। ਓਏ ਅੱਖਾਂ ਖੋਲ ਪੰਜਾਬ ਸਿਆਂ, ਉਹ ਤੇਰੇ ਘਰ ਚ ਲੁਟੇਰੇ ਵੜ ਗਏ। ਪਹਿਲਾਂ ਤੇਰੇ ਪੁੱਤ ਨਸ਼ਿਆਂ ਤੇ ਲਾ ਗਏ, ਹੁਣ ਤੇਰੀ ਮਾਂ ਮਾਰਨ ਨੂੰ ਆ ਗਏ। ਹਾਂ, ਪਹਿਲਾਂ ਤੇਰੇ ਪੁੱਤ ਨਸ਼ਿਆਂ ਤੇ ਲਾ ਗਏ, ਓਏ ਹੁਣ ਤੇਰੀ ਮਾਂ ਮਾਰਨ ਨੂੰ ਆ ਗਏ। ਧੀ ਤੇਰੀ ਘਰੋਂ ਨਿਕਲਣੋਂ ਡਰਦੀ, ਤੁਰੀ ਜਾਂਦੀ ਤੇ ਪੰਜਾਬੀ ਛਿੱਟਾ ਪਾ ਗਏ। ਡਰਦੇ ਬਾਹਰ ਨੂੰ ਤੁਰ ਪਏ ਨੇ, ਨਿਆਣੇ ਬਾਹਰ ਨੂੰ ਤੁਰ ਪਏ ਨੇ, ਉਹ ਪੱਕੇ ਜਿੰਦਰੇ ਘਰਾਂ ਨੂੰ ਜੜ ਗਏ। ਓਏ ਅੱਖਾਂ ਖੋਲ ਪੰਜਾਬ ਸਿਆਂ, ਉਹ ਤੇਰੇ ਘਰ ਚ ਲੁਟੇਰੇ ਵੜ ਗਏ। ਅੱਖਾਂ ਖੋਲ ਪੰਜਾਬ ਸਿਆਂ, ਉਹ ਤੇਰੇ ਘਰ ਚ ਲੁਟੇਰੇ ਵੜ ਗਏ।
ਇਹਨਾਂ ਸਭ ਦੇ ਨਾਲ-ਨਾਲ ਕਈ ਹੋਰ ਕਲਾਕਾਰ ਵੀ ਇਸ ਪੂਰੇ ਪ੍ਰਦਰਸ਼ਨ ਦਾ ਹਿੱਸਾ ਬਣੇ ਤੇ ਇਹ ਕਲਾਕਾਰ ਲਗਾਤਾਰ ਕਿਸਾਨਾਂ ਦਾ ਸਮਰਥਨ ਕਰ ਰਹੇ ਨੇ ਤੇ ਇਹ ਵੀ ਕਹਿ ਰਹੇ ਨੇ ਕਿ ਇਹ ਲੜਾਈ ਲੰਬੀ ਹੈ ਤੇ ਇਸ ਲੜਾਈ ਵਿੱਚ ਅਸੀਂ ਲੰਬੇ ਸਮੇਂ ਤੱਕ ਕਿਸਾਨ ਦੇ ਨਾਲ ਖੜੇ ਰਹਾਂਗੇ।
ਨਸ਼ਿਆਂ 'ਚ ਰੁਲ ਗਿਆ, ਪਰ ਨਸ਼ਿਆਂ 'ਚ ਰੁਲੇ ਨਹੀਂ, ਜਵਾਨੀ ਆ ਬੈਠੀ ਆ। ਇਨਕਲਾਬ, ਇਨਕਲਾਬ, ਇਨਕਲਾਬ! ਜਿਉਂਦੇ ਵਸਦੇ।
ਤੁਸੀਂ ਵੇਖ ਰਹੇ ਹੋ ABP Sanjha, ਜੋਸ਼, ਜਜ਼ਬਾ, ਜਨੂੰਨ।